ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਇਹ ਵੀਡੀਓ ਵੀ ਆਪਣੀ ਜਿਵੇਂ ਖੇਡਾਂ ਨਾਲ ਸੰਬੰਧਿਤ ਆ। ਇਹ ਆਪਣੀ ਬੱਚੀ ਆ ਗੁਰਲੀਨ ਕੌਰ ਮੱਲਾ, ਇਹ ਮੱਲਾ ਤੋਂ ਆ ਤੇ ਇਸ ਦੀ ਉਮਰ ਆ ਜਿਹੜੀ ਸਿਰਫ ਤੇਰਾਂ ਸਾਲ ਦੀ ਆ। ਤੇ ਇਹ ਬੱਚੀ ਆਪਣੀ ਇੰਡੀਆ ਦੀ ਟੀਮ ਲਈ ਵੀ ਖੇਡ ਕੇ ਆਈ ਆ ਤੇ ਉੱਥੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਵਿਨਰ ਵੀ ਰਹੇ ਨੇ ਇਹ। ਤੇ ਸਿਰਫ ਇਹਦੀ ਏਜ ਹਜੇ ਤੇਰਾਂ ਸਾਲ ਦੀ ਆ। ਤੇਰਾਂ ਸਾਲ ਦੀ ਉਮਰ ਦੇ ਵਿੱਚ ਇੱਥੋਂ ਤੱਕ ਉਪਲਬਧੀ ਹਾਸਲ ਕਰਨੀ ਬਹੁਤ ਹੀ ਮਾਣ ਵਾਲੀ ਗੱਲ ਆ। ਤੇ ਅੱਜ ਅਸੀਂ ਇੱਕ ਨਵਾਂ ਚੈਲੰਜ ਲੈ ਕੇ ਆਏ ਆ। ਚੈਲੰਜ ਵੀ ਆ ਤੇ ਚੈਲੰਜ ਸਾਡਾ ਕਰਨ ਦਾ ਤਾਂ ਵੀ ਇੱਕ ਮਕਸਦ ਆ ਵੀ ਹੋਰ ਵੀ ਜਿਹੜੇ ਬੱਚੀਆਂ ਸਾਡੀਆਂ ਧੀਆਂ ਉਹ ਅੱਗੇ ਆਉਣ, ਇਹ ਬੱਚੀ ਵਾਂਗ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਇਹ ਜਿਹੜੀ ਸਾਡੀ ਬੱਚੀ ਆ, ਇਹ ਟੱਪੇ ਪਵਾਉਂਦੀ ਆ। ਇੱਕ ਸ਼ਹਿਰ ਦੇ ਵਿੱਚ ਜਿਵੇਂ ਬਾਰਾਂ ਸੌ ਤੋਂ ਉੱਪਰ ਇਹਨੂੰ ਜਿੱਦਾਂ ਦੌਧਰ ਕੰਪੀਟੀਸ਼ਨ ਹੋਇਆ ਸੀ, ਉੱਥੇ ਇਹਨੇ ਦੋ ਹਜ਼ਾਰ ਦੇ ਨੇੜੇ ਜਿਹੜੇ ਟੱਪੇ ਪਵਾਏ ਸੀ। ਇਹ ਬੱਚੀ ਹੁਣ ਟੱਪੇ ਪਵਾਊਗੀ ਬਾਲ ਦੇ ਤੇ ਜਿੰਨੇ ਪਵਾਊਗੀ, ਜਿੰਨੇ ਵੀ ਪਵਾ ਦੇਵੇ ਹਨਾ। ਤੇ ਜੇ ਕੋਈ ਵੀ ਤੇਰਾਂ ਸਾਲ ਦੀ ਬੱਚੀ ਇਹਦਾ ਰਿਕਾਰਡ ਤੋੜੂਗੀ, ਸਾਡਾ ਪਿੰਡ ਆ ਕੌਂਕੇ ਕਲਾਂ ਤੇ ਬੱਚੀ ਦਾ ਪਿੰਡ ਆ ਮੱਲਾ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਦੇਵਾਂਗੇ, ਸਾਨੂੰ ਫੋਨ ਕਰਨਗੇ ਜਾਂ ਵੀਡੀਓ ਤੁਸੀਂ ਕੁਛ ਵੀ ਕਰ ਦਿਓ ਸਾਨੂੰ, ਠੀਕ ਆ। ਅਸੀਂ ਸਪੈਸ਼ਲ ਤੁਹਾਡੇ ਬੱਚੀ ਨੂੰ ਸਨਮਾਨ ਵੀ ਕਰਾਂਗੇ ਤੇ ਪੰਜ ਹਜ਼ਾਰ ਰੁਪਇਆ ਇਨਾਮ ਵੀ ਦੇਵਾਂਗੇ ਜਿਹੜਾ ਇਸ ਗੁਰਲੀਨ ਕੌਰ ਮੱਲਾ ਦਾ ਰਿਕਾਰਡ ਤੋੜੇਗਾ। ਇਸ ਬੱਚੀ ਦੇ ਹੋਰ ਵੀ ਬਹੁਤ ਰਿਕਾਰਡ, ਆਪਾਂ ਇੱਕ ਇੱਕ ਕਰਕੇ ਸਾਰੀਆਂ ਵੀਡੀਓ ਇਹਦੀਆਂ ਅਪਲੋਡ। ਹਾਂਜੀ, ਵੀਡੀਓ ਆਪਣੀ ਸਟਾਰਟ ਆ। ਬੇਟੀ ਲਗਾਤਾਰ ਆ ਜਿਹੜੀ ਟੱਪੇ ਪਵਾ ਰਹੀ ਆ। ਇਹਦੇ ਗੁਰਲੀਨ ਦੇ ਬਹੁਤ ਜ਼ਿਆਦਾ ਰਿਕਾਰਡ ਬਣੇ ਹੋਏ ਆ ਜੀ, ਤੁਸੀਂ ਨਾਲ ਦੀ ਨਾਲ ਕਾਊਂਟ ਕਰੀ ਚੱਲਿਓ। ਤੇ ਇਹਦੇ ਬਹੁਤ ਜ਼ਿਆਦਾ ਰਿਕਾਰਡ ਬਣੇ ਹੋਏ ਆ। ਇਹ ਛੋਟੀ ਜਿਹੀ ਉਮਰ 'ਚ ਦੇਖ ਲਓ ਵੀ ਨੈਸ਼ਨਲ ਹਨਾ, ਇੰਟਰਨੈਸ਼ਨਲ ਵੀ ਖੇਡ ਆਈ ਤੇ ਪਤਾ ਹੀ ਨਹੀਂ ਕਿੰਨੀ ਕਿੰਨੀ ਥਾਈਂ ਤੇ ਬੈਸਟ ਬਣ ਚੁੱਕੀ ਆ ਤੇ ਬਹੁਤ ਜ਼ਿਆਦਾ ਇਹਨੂੰ ਪ੍ਰਾਈਜ਼ ਵੀ ਜਿਹੜੇ ਮਿਲ ਚੁੱਕੇ ਆ। ਆਪਣੀਆਂ ਧੀਆਂ ਨੂੰ ਆਪਾਂ ਅੱਗੇ ਲੈ ਕੇ ਆਈਏ। ਇਹ ਗੇਮ ਆ ਜਿਹੜੀ ਇਕੱਲੇ ਮੁੰਡਿਆਂ ਦੀ ਨਹੀਂ ਹੈਗੀ, ਇਹ ਆਪਣੀਆਂ ਧੀਆਂ ਦੀ ਵੀ ਗੇਮ ਆ। ਤੇ ਇੱਕ ਤੁਹਾਨੂੰ ਇਸ ਬੱਚੀ ਬਾਰੇ ਅਸੀਂ ਹੋਰ ਖੂਬੀ ਦੱਸਦੇ ਆ, ਇਹਨੂੰ ਕਦੇ ਅਸੀਂ ਠਾਇਆ ਨਹੀਂ ਹੈਗਾ ਵੀ ਜਾ ਗਰਾਊਂਡ ਚਲੀ ਜਾ। ਇਹਨੇ ਆਪਣੇ ਆਪ ਉੱਠਣਾ ਸੁਬਾਹ ਤੇ ਸ਼ਾਮ, ਦੋ ਟਾਈਮ ਸਾਡੇ ਚੱਕਰ ਆ ਪਿੰਡ ਤੇ ਉੱਥੇ ਇਹਨੇ ਜਾਣਾ ਹੀ ਜਾਣਾ ਵਾ। ਤੇ ਇਹਨੂੰ ਜਿਹੜੀ ਇਹ ਫੁੱਟਬਾਲ ਦੇ ਲੇਵਾ, ਇਹ ਪੰਜ ਸਾਲ ਦੀ ਸੀ।
ਲਾਈ ਅਸੀਂ ਇਹ ਬਾਕਸਿੰਗ ਖੇਡਣ ਸੀ ਤੇ ਪਰ ਇਹਦਾ ਜਿਹੜਾ ਇੰਟਰਸਟ ਆ ਇਹ ਗੇਮ ਦੇ ਵੱਲ ਹੋ ਗਿਆ। ਤੇ ਕੱਲੀ ਕੱਲੀ ਆ ਨਾ ਜਿਹੜੀ, ਇਹ ਸਾਨੂੰ ਮਾਣ ਆ ਇਹ ਦੱਸਦੇ ਹੋਏ, ਇਹ ਕੱਲੀ ਮੈਚ ਜਿਤਾਉਣ ਦਾ ਦਮ ਰੱਖਦੀ ਆ। ਬੜੀ ਖੁਸ਼ੀ ਦੀ ਗੱਲ ਆ ਹਨਾ। ਅਸੀਂ ਚਾਹੁੰਦੇ ਆ ਸਾਡੇ ਏਰੀਏ 'ਚ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਪਲੇਅਰ ਆ ਉੱਠਣ ਤੇ ਇਸ ਬੱਚੀ ਦੀ ਤਰ੍ਹਾਂ ਆਪਣਾ ਨਾਮ ਰੋਸ਼ਨ ਕਰਨ। ਇਹਦਾ ਪਿੰਡ ਆ ਜਿਹੜਾ ਮੱਲਾ, ਨਾਮ ਇਹਦਾ ਗੁਰਲੀਨ ਕੌਰ ਸਿੱਧੂ ਤੇ ਜਿਹੜਾ ਜਗਰਾਉਂ ਦੇ ਨੇੜੇ ਹੈ ਪਿੰਡ ਮੱਲਾ। ਤੇ ਹੁਣ ਦੌਧਰ ਹੋਇਆ ਸੀ ਕੰਪੀਟੀਸ਼ਨ ਟੱਪਿਆਂ ਦਾ, ਉੱਥੇ ਪਵਾ ਕੇ ਆਈ ਆ ਇਹ ਟੱਪੇ ਤੇ ਉੱਥੇ ਦਾ ਰਿਕਾਰਡ ਸੀ ਉੱਨੀ ਸੌ, ਦੌਧਰ ਜਿਹੜਾ ਕੰਪੀਟੀਸ਼ਨ ਹੋਇਆ ਸੀ ਉੱਥੇ ਇਹਨੇ ਉੱਨੀ ਸੌ ਪਚਵੰਜਾ ਟੱਪੇ ਪਵਾਏ ਸੀਗੇ ਤੇ ਤਿੰਨ ਸ਼ਰਟਾਂ ਮਿਲੀਆਂ ਸੀ ਇਹਨੂੰ। ਦੌਧਰ ਪਿੰਡ ਆ, ਤੁਸੀਂ ਪਤਾ ਕਰ ਸਕਦੇ ਹੋ, ਹੁਣੇ ਉੱਥੇ ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਆ ਹੋ ਕੇ ਹਟਿਆ ਵਾ। ਤੇ ਹਾਂਜੀ ਗੁਰਲੀ ਹਾਂਜੀ ਗੁਰਲੀਨ ਬੇਟੇ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਜੇ ਵੀ ਮੇਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ, ਆਪਦੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ ਤੇ ਹੋਰ ਵੀ ਵੀ ਖੇਡਾਂ ਵੱਲ ਵੱਧ ਜੁੜੋ।
ਵੈਰੀ ਗੁੱਡ ਬੇਟੇ।
ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਆ, ਆਪਾਂ ਨੂੰ ਖੇਡਾਂ ਵੱਲ ਵੀ ਜੁੜਨਾ ਚਾਹੀਦਾ। ਤੇ ਮੇਰਾ ਚੈਲੰਜ ਐਕਸੈਪਟ ਕਰੋ, ਜਿਹੜਾ ਵੀ ਮੇਰਾ ਚੈਲੰਜ ਐਕਸੈਪਟ ਕਰੂਗਾ ਉਹਨੂੰ ਅਸੀਂ ਇਨਾਮ ਦੇਵਾਂਗੇ। ਤੇ ਸਾਡੇ ਚੈਲੰਜ ਕਰਨ ਦਾ ਮਤਲਬ ਇਹੀ ਆ ਕਿ ਵੱਧ ਤੋਂ ਵੱਧ ਬੱਚੇ ਖੇਡਾਂ ਨਾਲ ਜੁੜਨ ਤੇ
ਹਾਂਜੀ, ਬਹੁਤ ਵਧੀਆ, ਸਾਡੀ ਬੱਚੀ ਦੀ ਸੋਚ ਵੀ ਜੀ ਬਹੁਤ ਵਧੀਆ ਵਾ। ਤੇ ਅਸੀਂ ਸਪੈਸ਼ਲ ਆਪ ਗੁਰਲੀਨ ਸਾਡੀ ਇਨਾਮ ਦਊਗੀ। ਤੇ ਵੱਧ ਤੋਂ ਵੱਧ ਸਾਡਾ ਚੈਲੰਜ ਅਕਸੈਪਟ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋ। ਹਾਂਜੀ, ਵੱਧ ਤੋਂ ਵੱਧ ਸਾਡੀ ਇਹ ਜਿਹੜੀ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਦੀ ਕਰੋ। ਕਈ ਜਿਹੜਾ ਟੈਲੈਂਟ ਆ ਘਰਾਂ ਦੇ ਵਿੱਚ ਹੀ ਬੈਠਾ ਵਾ, ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ ਹੈਗਾ ਹਜੇ ਤੱਕ। ਤੇ ਕੁਝ ਬੱਚੇ ਬਹੁਤ ਜ਼ਿਆਦਾ ਕਾਬਲ ਹੁੰਦੇ ਆ। ਤੇ ਸਾਨੂੰ ਹਾਂਜੀ ਸਾਡਾ ਨੰਬਰ ਆ ਬਿਆਸੀ ਛੇ ਬਿਆਲੀ ਜ਼ੀਰੋ ਚੌਂਹਠ ਇਕਾਹਠ, ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਜਿਹੜਾ ਬੱਚਾ ਵੀ ਇਸ ਕਾਬਲ ਹੋਇਆ, ਅਸੀਂ ਤੁਹਾਨੂੰ ਟਾਈਮ ਦੇਵਾਂਗੇ, ਤੁਸੀਂ ਸਾਡੇ ਕੋਲ ਆਓਗੇ ਤੇ ਆਪਾਂ ਬਕਾਇਦਾ ਬੱਚੇ ਤੋਂ ਟੱਪੇ ਪਵਾ ਕੇ ਦੇਖਾਂਗੇ ਤੇ ਉਹਨੂੰ ਇਨਾਮ ਦੇਵਾਂਗੇ। ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਦੀ ਕਰ ਦਿਓ। ਧੰਨਵਾਦ।
Thank you.